ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਇਲਾਕੇ 'ਚ ਖੜੇ ਹਾਂ, ਜਿੱਥੇ ਕਿ ਇੱਕ ਪੈਲਸ ਦੇ ਵਿੱਚ ਇੱਕ ਸ਼ਖਸ ਨੂੰ ਜਿਹੜਾ ਹੈ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਉਸ ਪੈਲਸ ਦੀਆਂ ਦਿਖਾ ਰਹੇ, ਜਿੱਥੇ ਕਿ ਅੱਜ ਵਿਆਹ ਸਮਾਗਮ ਚੱਲ ਰਿਹਾ ਸੀ ਤੇ ਵਿਆਹ ਸਮਾਗਮ ਦੇ ਵਿੱਚ ਅਚਾਨਕ ਜਿਹੜਾ ਹੈ ਗੋਲੀਆਂ ਦੀ ਆਵਾਜ਼ ਆਉਂਦੀ ਹੈ, ਤਾਂ ਗੋਲੀਆਂ ਦੀ ਆਵਾਜ਼ ਤੋਂ ਬਾਅਦ ਬਰਾਤੀ ਜਿਹੜੇ ਨੇ ਇੱਥੋਂ ਭੱਜ ਕੇ ਬਾਹਰ ਨਿਕਲਦੇ ਨੇ ਔਰ ਜਦੋਂ ਬਾਹਰ ਨਿਕਲਦੇ ਨੇ ਤਾਂ ਉਹ ਜਿਹੜਾ ਹੈ ਅਚਾਨਕ ਇੱਕ ਸ਼ਖਸ ਨੂੰ ਜਿਹੜਾ ਹੈ ਇੱਥੇ ਲੱਗਣ ਦੀ ਗੱਲ ਸਾਹਮਣੇ ਆਉਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈ ਉਸ ਤੋਂ ਬਾਅਦ ਇਸ ਪੈਲਸ ਨੂੰ ਖਾਲੀ ਕਰਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਤਰਨ ਤਾਰਨ ਦੇ ਵਲਟੋਹਾ ਅਮਰਕੋਟ ਜੋ ਇਲਾਕਾ ਹੈ, ਉੱਥੋਂ ਦਾ ਸਰਪੰਚ ਸੀ ਮੌਜੂਦਾ ਔਰ ਉਸ ਨੂੰ ਜਿਹੜਾ ਹੈ ਇਸ ਵਿਆਹ ਸਮਾਗਮ ਦੇ ਵਿੱਚ ਜਿਹੜਾ ਹੈ ਇਸ ਤਰੀਕੇ ਦੇ ਨਾਲ ਜਿਹੜਾ ਹੈ ਗੋਲੀ ਮਾਰੀ ਗਈ ਹੈ। ਤਾਂ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਰਿਜ਼ੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਅਧਿਕਾਰੀ ਇੱਥੇ ਮੌਜੂਦ ਨੇ ਔਰ ਵਿਆਹ ਵਾਲੀ ਗੱਡੀ ਵੀ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਕਿ ਜਿਹੜੀ ਕਿ ਇਸ ਵਿਆਹ ਦੀ ਪੂਰੀ ਸ਼ਾਨ ਸੀ ਔਰ ਇਸ ਵਿਆਹ ਵਾਲੀ ਗੱਡੀ ਦੇ ਵਿੱਚ ਜਿਹੜਾ ਹੈ ਉਹ ਜਾ ਰਹੇ ਸੀ। ਉਸ ਤੋਂ ਬਾਅਦ ਲੇਕਿਨ ਇਸ ਸਮਾਗਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਫਾਇਰਿੰਗ ਹੋਈ ਹੈ, ਤਾਂ ਇਹ ਖਾਸ ਕਰਕੇ ਜਿਹੜਾ ਇੱਕ ਜੋ ਮਾਮਲਾ ਸੀ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹਾਲਾਤ ਨੇ ਉਹਨਾਂ ਨੂੰ ਬਿਆਨ ਕਰਦਾ ਹੈ ਕਿ ਵਿਆਹ ਸ਼ਾਦੀ ਵੀ ਹੁਣ ਖਾਸ ਤੌਰ ਦੇ ਉੱਤੇ ਜੇ ਕਹੀਏ ਤਾਂ ਉਹ ਵੀ ਸੇਫ ਨਹੀਂ ਹੈ। ਤਾਂ ਕਿਸ ਤਰੀਕੇ ਦੇ ਨਾਲ ਇੱਥੇ ਅਪਰਾਧ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਅਸੀਂ ਰਿਜ਼ੋਰਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਪੁਲਿਸ ਵੱਲੋਂ ਅੰਦਰ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਔਰ ਇਸ ਰਿਜ਼ੋਰਟ ਦੇ ਅੰਦਰ ਜਿਹੜਾ ਹੈ ਅਪਰਾਧ ਦੀ ਵੱਡੀ ਵਾਰਦਾਤ ਨੂੰ ਅੱਜ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਿ ਵਿਆਹ ਚੱਲ ਰਿਹਾ ਸੀ ਔਰ ਵਿਆਹ ਦੇ ਵਿੱਚ ਅਚਾਨਕ ਜਿਹੜਾ ਹੈ ਇੱਕਦਮ ਰਾਊਂਡ ਫਾਇਰ ਹੁੰਦੇ ਨੇ, ਤਾਂ ਰਾਊਂਡ ਫਾਇਰ ਹੋਣ ਤੋਂ ਬਾਅਦ ਜਿਹੜਾ ਹੈ ਇੱਕ ਸ਼ਖਸ ਜਿਹੜਾ ਹੈ ਉਸ ਦੇ ਜਿਹੜਾ ਹੈ ਇਹ ਰਾਊਂਡ ਵੱਜਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹ ਉਸ ਦੀ ਜੀਵਨ ਲੀਲਾ ਸਮਾਪਤ ਹੋ ਜਾਂਦੀ ਹੈ। ਔਰ ਉਸ ਵੇਲੇ ਜਿਹੜੇ ਬਰਾਤੀ ਨੇ ਉਹਨਾਂ ਨੂੰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਭਾਜੜਾਂ ਪਈਆਂ, ਕਿਉਂਕਿ ਵਿਆਹ ਦਾ ਜਿਹੜਾ ਇੱਕ ਖੁਸ਼ੀ ਵਾਲਾ ਸਮਾਗਮ ਹੁੰਦਾ ਹੈ, ਹਰ ਕੋਈ ਖੁਸ਼ੀ ਮਨਾਉਂਦਾ ਹੈ, ਲੇਕਿਨ ਉਸ ਖੁਸ਼ੀ ਦੇ ਵਿੱਚ ਅਚਾਨਕ ਜਿਹੜਾ ਹੈ ਇਹ ਘਟਨਾ ਵਾਪਰਦੀ ਹੈ। ਤਾਂ ਉਸ ਤੋਂ ਬਾਅਦ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਇੱਕ ਪੈਲਸ 'ਚ ਮੌਜੂਦ ਹਾਂ। ਮੈਰੀ ਗੋਲਡ ਇਸ ਦਾ ਨਾਮ ਦੱਸਿਆ ਜਾ ਰਿਹਾ, ਤਾਂ ਉੱਥੇ ਇਹ ਘਟਨਾ ਵਾਪਰਦੀ ਹੈ ਜਿੱਥੇ ਕਿ ਇੱਕ ਮੌਜੂਦਾ ਸਰਪੰਚ ਜਿਹੜਾ ਹੈ ਉਹ ਇਸ ਦਾ ਸ਼ਿਕਾਰ ਹੁੰਦਾ ਨਜ਼ਰ ਆ ਰਿਹਾ ਹੈ। ਅੰਦਾਜ਼ਾ ਜਦੋਂ ਅੰਦਰ ਗੋਲੀ ਚੱਲੀ ਹੈ?
ਦੇਖਿਆ ਕੁਝ ਨਹੀਂ ਅਸੀਂ।
ਹਾਂਜੀ।
ਦੋ ਮੁੰਡੇ ਆਏ ਆ, ਮੁੰਡੇ ਗੋਲੀ ਫਾਇਰ ਕਰਕੇ ਚੱਲ ਗਏ ਆ।
ਕੌਣ ਸੀ?
ਮੇਰਾ ਨਾਂ ਕਲਿਆਣ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਦੀਨਾਨਗਰ ਦਾ ਰਹਿਣ ਵਾਲਾ।
ਹਾਂਜੀ, ਕੀ ਘਟਨਾ ਵਾਪਰੀ?
ਮੈਂ ਮੁੰਡੇ ਦਾ ਚਾਚਾ ਹਾਂ। ਤੇ ਉਹ ਇਹ ਫੰਕਸ਼ਨ ਚੱਲ ਰਿਹਾ ਸੀ ਬੜਾ ਵਧੀਆ ਜੀ, ਕਿ ਕੋਈ ਗੱਲ ਨਹੀਂ ਇਦਾਂ ਦੀ। ਇਹ ਪਿੱਛੇ ਬੈਠੇ ਸੀ, ਖਾਣ ਪੀ ਰਹੇ ਸੀਗੇ ਤੇ ਪਿੱਛੋਂ ਦੋ ਮੁੰਡੇ ਆਏ ਆ ਬਾਹਰੋਂ, ਉਹ ਫਾਇਰ ਕਰਕੇ ਚੱਲ ਗਏ ਬਸ, ਹੋਰ ਕੋਈ ਗੱਲ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ।
ਦੋ ਚੱਲੀਆਂ।
ਤੇ ਕੀ ਲੜਾਈ ਝਗੜਾ ਸੀ ਕੋਈ ਉਹਨਾਂ ਦਾ?
ਪਤਾ ਨਹੀਂ, ਇਹ ਨਹੀਂ ਸਾਨੂੰ ਪਤਾ।
ਦੱਸਿਆ ਜਾ ਰਿਹਾ ਕੋਈ ਫਰੋਤੀ ਦਾ ਮਾਮਲਾ ਹੈਗਾ ਜੀ?
ਕੋਈ ਫਰੋਤੀ ਦਾ ਮਾਮਲਾ ਇਹਨਾਂ ਨੂੰ ਪਤਾ ਹੋਊਗਾ, ਇਹ ਤਾਂ ਕੁੜੀ ਵਾਲੇ ਪਰਿਵਾਰ ਵਾਲਿਆਂ ਨੂੰ ਇੱਧਰ ਦਾ ਪਤਾ ਹੋਏ ਸਾਨੂੰ। ਮੌਕੇ ਤੇ ਮੌਤ।
ਬਰਾਤ ਕਿੱਥੋਂ ਆਈ ਸੀ?
ਬਰਾਤ ਦੀਨਾਨਗਰ ਤੋਂ।
ਸੁਣਨ ਚ ਆਇਆ ਪਹਿਲੋਂ ਵੀ ਇਹਨਾਂ ਤੇ ਹਮਲਾ ਹੋ ਚੁੱਕਾ ਦੋ ਤਿੰਨ ਵਾਰ।
ਹਾਂਜੀ, ਹਾਂਜੀ। ਉਹ ਨਹੀਂ ਮੈਨੂੰ
ਵਾਲੇ ਕਿੱਥੋਂ ਦੇ ਆ ਜੀ? ਲੜਕੀ ਵਾਲੇ ਕਿੱਥੋਂ ਦੇ?
ਲੜਕੀ ਵਾਲੇ ਅਮਰਪੁਰ ਦੇ, ਜਿੱਥੇ ਦਾ ਸਰਪੰਚ ਸੀ।
ਅੱਛਾ, ਉੱਥੋਂ ਦੇ ਹੀ।
ਹਾਂ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਇਸ ਵੇਲੇ ਤੁਹਾਨੂੰ ਦੱਸਿਆ ਕਿ ਜਿਹੜੇ ਮੌਕੇ ਤੇ ਆਈ ਵਿਟਨੈਸ ਸੀ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਅੰਦਰ ਦੋ ਲੋਕ ਆਉਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਗੋਲੀਆਂ ਚਲਾਤੀਆਂ। ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਰਿਜ਼ੋਰਟ ਦੀਆਂ ਦਿਖਾ ਰਹੇ ਹਾਂ। ਇਸ ਰਿਜ਼ੋਰਟ ਦੇ ਵਿੱਚ ਜਿਹੜਾ ਹੈ ਅੱਜ ਜਿਹੜੀ ਹੈ ਫਾਇਰਿੰਗ ਕੀਤੀ ਗਈ ਹੈ ਤੇ ਉਸ ਫਾਇਰਿੰਗ ਦੇ ਵਿੱਚ ਜਿਹੜਾ ਹੈ ਇੱਕ ਸਰਪੰਚ ਜੋ ਕਿ ਜਰਮਨ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜੋ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਸੀ ਵਲਟੋਹਾ ਤੋਂ, ਵਲਟੋਹਾ ਅਮਰਕੋਟ ਇਲਾਕੇ ਤੋਂ ਸਰਪੰਚ ਸੀਗਾ, ਤੇ ਉੱਥੇ ਜਿਹੜਾ ਹੈ ਅੱਜ ਅਚਾਨਕ ਜਿਹੜਾ ਹੈ ਇਸ ਰਿਜ਼ੋਰਟ ਦੇ ਅੰਦਰ ਅੰਮ੍ਰਿਤਸਰ ਜਿਹੜਾ ਵੇਰਕਾ ਬਾਈਪਾਸ ਹੈ, ਵੇਰਕਾ ਬਾਈਪਾਸ ਦੇ ਰਿਜ਼ੋਰਟ ਤੇ ਜਦੋਂ ਅੱਜ ਗੋਲੀ ਚੱਲਦੀ ਹੈ ਤਾਂ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸਿਆ ਜਾ ਰਿਹਾ ਕਿ ਕੁਝ ਫਿਰੌਤੀ ਦਾ ਮਾਮਲਾ ਵੀ ਸਾਹਮਣੇ ਆਇਆ ਸੀ ਤਾਂ ਉਸ ਤੋਂ ਬਾਅਦ ਇਹ ਘਟਨਾ ਵਾਪਰਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈ ਉਸ ਦੀ ਮੌਤ ਹੋਣ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਤਾਂ ਇਸ ਵੇਲੇ ਅਸੀਂ ਉਸ ਰਿਜ਼ੋਰਟ ਦੇ ਵਿੱਚ ਮੌਜੂਦ ਹਾਂ, ਤਾਂ ਕੁਝ ਹੋਰ ਵੀ ਲੋਕ ਨੇ ਇੱਥੇ। ਸਰ, ਕੀ ਹੋਇਆ ਅਚਾਨਕ ਜਦੋਂ ਅੱਜ ਗੋਲੀ ਚੱਲੀ ਜਾਂਦਾ, ਕੀ ਹੋਇਆ?
ਭਾਜੀ, ਦੋ ਬੰਦੇ ਆਏ ਆ, ਉਹ ਸ਼ਰਾਬ ਪੀ ਰਹੇ ਸੀ ਬੈਠੇ ਟੇਬਲ ਤੇ, ਉਹਨਾਂ ਪਿੱਛੋਂ ਗੋਲੀਆਂ ਚਲਾਈਆਂ, ਉਹਦੇ ਸਿਰ 'ਚ ਗੋਲੀ ਮਾਰ ਕੇ ਉਹ ਭੱਜ ਗਏ ਉਸ ਟਾਈਮ।
ਅੱਛਾ, ਤੇ ਤੁਸੀਂ ਲਾਗੇ ਸੀ ਉਸ ਵੇਲੇ, ਕੀ ਹੋਇਆ ਕੀ?
ਹਾਂਜੀ। ਨਹੀਂ, ਥੋੜੀ ਜਿਹੀ ਪਿੱਛੇ ਹੈ।
ਅੱਛਾ, ਅਚਾਨਕ ਹੀ ਦੋ ਬੰਦੇ ਆਏ ਤੇ ਕੀ
ਦੋ ਮੁੰਡੇ ਆਏ ਨੇ।
ਭਾਜੀ,
ਕਾਰਨ ਕੀ ਸੀ, ਕੁਝ ਪਤਾ ਲੱਗਾ?
ਇਹਦੇ ਬਾਰੇ ਪਤਾ ਹੀ ਨਹੀਂ ਆਪਣੇ।
ਆਪਣੇ ਬਾਰੇ ਦੱਸ ਦਿਓ, ਤੁਹਾਡਾ ਕੀ ਨਾਮ ਹੈ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇੱਥੋਂ ਅੰਮ੍ਰਿਤਸਰ ਦਾ ਰਹਿਣ ਵਾਲਾ, ਮੈਂ ਤੇ ਵਿਆਹ ਤੇ ਆਇਆ।
ਅੱਛਾ,
ਅੱਛਾ, ਤਾਂ ਇੱਕੋ ਦਮ ਗੋਲੀਆਂ ਆਵਾਜ਼ ਸੁਣੀ ਤੁਸੀਂ?
ਨਹੀਂ, ਪਿੱਛੇ ਖਲੋਤੇ ਆ, ਉਹ ਗੋਲੀਆਂ ਮਾਰ ਕੇ ਭੱਜ ਗਏ ਬਸ।
ਜ਼ਾਹਿਰ ਜੀ ਗੱਲ ਹੈ, ਖੁਸ਼ੀਆਂ ਮਾਤਮ 'ਚ ਬਦਲ ਗਈਆਂ, ਮਤਲਬ ਮਾਹੌਲ ਸਾਰਾ, ਲੋਕਾਂ 'ਚ ਵੀ ਦਹਿਸ਼ਤ ਪੈ ਗਈ ਹੋਣੀ।
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਜਿਹੜੀ ਗਮੀ 'ਚ ਬਦਲ ਗਈ ਜੀ।
ਖੁਸ਼ੀ ਗਮੀ ਚ ਬਦਲ ਗਈ। ਠੀਕ ਹੈ ਜੀ, ਤਾਂ ਤੁਸੀਂ ਵੇਖ ਸਕਦੇ ਹੋ ਰਿਜ਼ੋਰਟ ਦੀ ਤਸਵੀਰ। ਤਾਂ ਇਸ ਵੇਲੇ ਪੁਲਿਸ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਮਾਮਲਾ ਹੈਗਾ ਜੀ ਜਰਾ ਇੱਥੇ ਘਟਨਾ ਵਾਪਰੀ?
ਏਡੀਸੀਪੀ ਜਗਜੀਤ ਸਿੰਘ ਵਾਲੀਆ ਇੱਥੇ ਪਹੁੰਚੇ ਨੇ। ਵਾਲੀਆ ਸਾਹਿਬ, ਕੀ ਘਟਨਾ ਵਾਪਰੀ ਹੈ ਜੀ, ਕੀ ਹੁਣ ਤੱਕ ਦਾ ਅਪਡੇਟ ਕੀ ਹੈ ਜੀ? ਜੀ
ਇਹ ਮੈਰੀਗੋਲਡ ਪੈਲੇਸ ਅੰਮ੍ਰਿਤਸਰ ਦੇ ਵਿੱਚ ਹੈਗਾ। ਇੱਥੇ ਇੱਕ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਜਿੱਥੇ ਜਰਮਲ ਸਿੰਘ ਇੱਕ ਜਿਹੜੇ ਤਰਨਤਾਰਨ ਤੋਂ ਜਿਹੜੇ ਇੱਥੇ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀ, ਉਹਨਾਂ ਨੂੰ ਕੁਝ ਇੱਥੇ ਵਿਅਕਤੀ ਜਿਹੜੇ ਜਿਨ੍ਹਾਂ ਨੇ ਆ ਕੇ ਗੋਲੀ ਮਾਰੀ, ਉਹਨਾਂ ਦੀ ਅਨਫੋਰਚੂਨਟਲੀ ਉਹਨਾਂ ਦੀ ਜਿਹੜੀ ਹੈਗੀ ਆ ਪਤਾ ਲੱਗਾ ਡੈਥ ਹੋਈ ਹੈ। ਸੋ ਅਸੀਂ ਅੱਗੇ ਜਿਹੜਾ ਇਮੀਡੀਏਟਲੀ ਕਾਰਵਾਈ ਕਰ ਰਹੇ ਸੀ।
ਸਰ, ਕੌਣ ਸੀ ਉਹ ਲੋਕ?
ਉਹ ਸਾਰਾ ਅਜੇ ਹੁਣ ਦੇਖ ਰਹੇ ਹਾਂ, ਤੁਹਾਡੇ ਸਾਹਮਣੇ ਅਜੇ ਮੌਕੇ ਤੇ ਆਏ ਹੈਗੇ, ਸਾਰਾ ਦੇਖ ਰਹੇ ਹਾਂ ਇਮੀਡੀਏਟਲੀ ਉਹਨੂੰ।
ਪਰ ਸਰ, ਦੱਸਿਆ ਜਾ ਰਿਹਾ ਕਿ ਉਸ ਨੂੰ ਫਰੋਤੀਆਂ ਦੀ ਕਾਲ ਆ ਰਹੀ ਸੀ, ਧਮਕੀ ਮਿਲੀ ਹੋਈ ਸੀ ਜਾਨੋਂ ਮਾਰਨ ਦੀ, ਔਰ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਉਸ ਵੱਲੋਂ।
ਫਿਰੌਤੀ ਦਾ ਕਾਲ ਆ ਰਹੀ।
ਇਹਦੇ ਵਿੱਚ ਦੇਖੋ, ਉਹ ਤਰਨਤਾਰਨ ਦੇ ਰਹਿਣ ਵਾਲੇ ਸੀਗੇ। ਇਸ ਬਾਰੇ ਤਰਨਤਾਰਨ ਪੁਲਿਸ ਬਾਰੇ ਜਿਹੜਾ ਜ਼ਿਆਦਾ ਉਹ ਤੁਹਾਨੂੰ ਦੱਸ ਸਕਦੇ, ਕਿਉਂਕਿ ਉੱਥੋਂ ਦੇ ਰਿਹਾਇਸ਼ੀ ਸੀਗੇ। ਸਾਡੇ ਤੇ ਇੱਥੇ ਅੰਮ੍ਰਿਤਸਰ ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਉਹ ਆਏ ਸੀਗੇ। ਉਹ ਚੀਜ਼ ਨੂੰ ਹੁਣ ਸਾਡਾ ਅਸੀਂ ਇਮੀਡੀਏਟਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਹਾਂ, ਅੱਗੇ ਤਫਤੀਸ਼ ਕਰ ਰਹੇ ਹਾਂ। ਜੋ ਜੋ ਚੀਜ਼ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਏਗੀ ਕੀਤਾ ਜਾਏਗਾ।
ਸੀਸੀਟੀਵੀ ਹਾਸਲ ਹੋਈ ਹੈ ਜੀ?
ਹਾਂਜੀ ਹਾਂ ਸਰ, ਅਸੀਂ ਦੇਖੋ ਆਪਣਾ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਫਤੀਸ਼ 'ਚ ਇਮੀਡੀਏਟਲੀ ਜੋ ਹਿਊਮਨ ਇੰਟੈਲੀਜੈਂਸ, ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ ਉਹ ਤੇ ਇਮੀਡੀਏਟਲੀ ਅਸੀਂ ਐਕਸ਼ਨ ਕਰ ਰਹੇ ਹਾਂ।
ਸੀਸੀਟੀਵੀ ਹਾਸਲ ਹੋਈ ਹੈ ਜੀ? ਫਾਇਰਿੰਗ ਫਾਇਰ ਕਿੰਨੇ ਕੀਤੇ ਗਏ ਜੀ?
ਦੇਖੋ, ਜੋ ਹੁਣ ਤੱਕ ਹੈ ਇੱਕ ਫਾਇਰ ਉੱਥੇ ਜੋ ਸਾਨੂੰ ਪਤਾ ਲੱਗਾ ਉਹਨੂੰ ਦੇਖ ਰਹੇ ਹਾਂ ਅਸੀਂ, ਵੀ are working on it.
ਅੱਛਾ ਸਰ, ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਇਹ ਵਿਆਹ ਦੇ ਵਿੱਚ।
ਦੇਖੋ, ਇਹ ਸਾਰਾ ਮੇਰੀ ਤਫਤੀਸ਼ ਦਾ ਪਾਰਟ ਹੈਗਾ। ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ, ਜਿਹਦੇ ਨਾਲ ਸਾਡੀ ਤਫਤੀਸ਼ 'ਚ ਕੋਈ ਹਰਜ ਨਾ ਹੋਏ, ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ। ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰਸ ਇੱਥੇ ਮੌਕੇ ਤੇ ਸੀਨੀਅਰ ਸਾਰੇ, ਮੈਂ ਵੀ ਹੈਗਾ, ਬਾਕੀ ਸਾਡੇ ਦੋ ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬਾਨ, ਸਾਰੇ ਸਾਡੇ ਟੀਮ ਹੈਗੇ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ, ਸਾਰਾ ਆ ਕੇ ਉਹ ਸਾਰਾ ਕਰ ਰਹੇ ਨੇ। ਸੋ ਜੋ ਜੋ ਅੱਗੇ ਜਿਵੇਂ ਤਫਤੀਸ਼ 'ਚ ਸਾਹਮਣੇ ਆਏਗਾ, will definitely ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਿੰਟ ਮਿਲਿਆ ਜਿਹਨਾਂ ਤੋਂ ਜਲਦੀ ਫੜੇ ਜਾਣ ਦੀ ਸੰਭਾਵਨਾ ਹੋਵੇ?
ਦੇਖੋ, ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਵੀ, ਇਹ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਹੈ। ਤਾਂ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਜੋ ਵੀ ਨੈਗੇਟਿਵ ਕੰਮ ਹੋਇਆ, ਇਮੀਡੀਏਟਲੀ ਅੰਮ੍ਰਿਤਸਰ ਪੁਲਿਸ ਨੇ ਉਹਨੂੰ ਟਰੇਸ ਕੀਤਾ। ਇਹ ਵੀ ਤੁਹਾਨੂੰ ਜਲਦੀ ਹੀ ਟਰੇਸ ਕਰਕੇ ਅਸੀਂ ਦੱਸਾਂਗੇ। ਜਲਦੀ ਤੁਹਾਨੂੰ ਸਾਰਾ ਚੀਜ਼ ਦੱਸ ਦਿਆਂ। Thank you.
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ, ਤਾਂ ਇਹ ਪੁਲਿਸ ਵੱਲੋਂ ਪੁਸ਼ਟੀ ਕੀਤੀ ਗਈ ਹੈ। ਦੱਸਣਾ ਚਾਹਾਂਗੇ ਕਿ ਵਿਆਹ ਸ਼ਾਦੀ ਦਾ ਸਮਾਗਮ ਸੀ ਤੇ ਉਸ ਦੇ ਵਿੱਚ ਉਹ ਬੈਠਾ ਸੀ, ਤਾਂ ਅਚਾਨਕ ਉਹਦੇ ਤੇ ਜਿਹੜਾ ਹੈ ਦੋ ਫਾਇਰ ਕੀਤੇ ਜਾਂਦੇ ਤੇ ਜਿਸ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਵੱਡੀ ਘਟਨਾ ਅੰਮ੍ਰਿਤਸਰ 'ਚ ਵਾਪਰੀ ਹੈ। ਤਾਂ ਦੱਸਣਾ ਚਾਹਾਂਗੇ ਕਿ ਇੱਕ marriagepalace ਦੇ ਵਿੱਚ ਇੱਕ ਸ਼ਖਸ ਆਪਣੇ ਪਰਿਵਾਰ ਦੇ ਨਾਲ ਆਇਆ ਸੀ ਵਿਆਹ ਅਟੈਂਡ ਕਰਨ ਵਾਸਤੇ, ਤਾਂ ਉਸ ਦੇ ਵਿੱਚ ਦੋ ਨੌਜਵਾਨ ਆਉਂਦੇ ਨੇ, ਤਾਂ ਉੱਥੇ ਜਿਹੜਾ ਹੈ ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਫਿਲਹਾਲ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਵੱਡੀ ਘਟਨਾ ਵਾਪਰੀ ਹੈ। ਫਿਲਹਾਲ ਦੇਖਣਾ ਹੋਏਗਾ ਕਿ ਪੁਲਿਸ ਇਸ ਮਾਮਲੇ ਨੂੰ ਟਰੇਸ ਕਰਨ 'ਚ ਕਿੰਨੀ ਕਾਮਯਾਬ ਹੁੰਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.